ਹਾਈ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਇੱਕ ਜਿਹੜਾ ਬਦਲਾਅ ਲੈ ਕੇ ਆਏ ਸੀ, ਤੀਜਾ ਬਦਲ। ਤਾਂ ਬਦਲਾਅ ਆਉਣ ਤੋਂ ਪਹਿਲਾਂ ਗੱਲਾਂ ਹੁੰਦੀਆਂ ਸੀ ਵੀ ਅਸੀਂ ਨੀਂਹ ਪੱਥਰ ਨਹੀਂ ਰੱਖਣੇ, ਅਸੀਂ ਫਲੈਕਸਾਂ ਤੇ ਖਰਚਾ ਨਹੀਂ ਕਰਨਾ, ਅਸੀਂ ਵੀਆਈਪੀ ਕਲਚਰ ਖਤਮ ਕਰਨਾ, ਅਸੀਂ ਜਹਾਜ਼ਾਂ ਦੇ ਗੇੜੇ ਨਹੀਂ ਲਾਉਣੇ, ਅਸੀਂ ਇਹ ਨਹੀਂ ਵੀ ਸੀਐਮ ਸਾਹਿਬ ਨੇ ਜਾਂ ਕਿਸੇ ਹੋਰ ਮੰਤਰੀ ਨੇ ਆਉਣਾ ਕਿਤੇ ਹੋਰ ਹੈ ਤੇ ਓਨੇ ਦਰਖਤ ਨਹੀਂ ਹੁੰਦੇ ਜਿੰਨੀ ਫੋਰਸ ਖੜ੍ਹ ਜਾਂਦੀ ਆ। ਤੇ ਕੀ ਫਰਕ ਪਿਆ, ਆਜੋ ਗੱਲ ਕਰਦੇ ਹਾਂ। ਲੱਗਦਾ ਵੀਡੀਓ ਵਧੀਆ ਲੱਗੂਗੀ ਤਾਂ ਸ਼ੇਅਰ ਜ਼ਰੂਰ ਕਰਿਓ। ਕਹਿੰਦਾ ਅਸੀਂ ਪਰਦਾ ਖਿੱਚਣ ਲਈ ਕਰੋੜਾਂ ਖਰਚ ਦਈਏ, ਅਸੀਂ ਪਰਦਾ ਖਿੱਚਣ ਲਈ ਕਰੋੜਾਂ ਖਰਚ ਦਈਏ ਤੇ ਨੀਲੇ ਚਿੱਟਿਆਂ ਨਾਲੋਂ ਸਮਝ ਕੀ ਫਰਕ ਲਈਏ। ਕਹਿੰਦਾ ਫਲੈਕਸਾਂ ਉੱਤੇ ਵਿਕਾਸ ਉਹਨਾਂ ਦਾ ਵੇਖਿਆ ਸੀ, ਫਲੈਕਸਾਂ ਉੱਤੇ ਵਿਕਾਸ ਉਹਨਾਂ ਦਾ ਵੇਖਿਆ ਸੀ, ਤਾਂ ਹੀ ਪਲਟੀ ਮਾਰ ਮੱਥਾ ਅਸੀਂ ਟੇਕਿਆ ਸੀ। ਕਹਿੰਦਾ ਕਲਚਰ ਕਰਨਾ ਖਤਮ ਪਹਿਲਾਂ ਸੀ ਵਾਲਿਆਂ ਦਾ, ਕਲਚਰ ਖਤਮ ਕਰਨਾ ਸੀ ਪਹਿਲਾਂ ਵਾਲਿਆਂ ਦਾ, ਕੋਈ ਫਰਕ ਨਹੀਂ ਲੋਕੋ ਕੁੱਜੇ ਆਲਿਆਂ ਦਾ। ਉਹੀ ਰੈਲੀਆਂ ਅਤੇ ਮੁਜ਼ਾਹਰੇ ਜ਼ੋਰਾਂ ਤੇ, ਉਹੀ ਰੈਲੀਆਂ ਅਤੇ ਮੁਜ਼ਾਹਰੇ ਜ਼ੋਰਾਂ ਤੇ, ਬੜੇ ਤੰਜ ਸੀ ਕੱਸਦੇ ਬਈ ਅਸੀਂ ਹੋਰਾਂ ਤੇ, ਬੜੇ ਤੰਜ ਸੀ ਕੱਸਦੇ ਬਈ ਅਸੀਂ ਹੋਰਾਂ ਤੇ। ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਜਹਾਜ਼ੀਂ ਚੜ੍ਹ ਕੇ ਹੁੰਦੇ ਨਾ ਸਰਵੇਖਣ ਬਈ, ਜਹਾਜ਼ੀਂ ਚੜ੍ਹ ਕੇ ਹੁੰਦੇ ਨਾ ਸਰਵੇਖਣ ਬਈ, ਕੈਪਟਨ ਬਾਦਲ ਕਰਦੇ ਕਹਿੰਦੇ ਖੇਖਣ ਬਈ। ਕਹਿੰਦਾ ਤੁਸੀਂ ਦੱਸੋ ਕੀ ਫਰਕ ਉਹਨਾਂ ਤੋਂ ਰੱਖਿਆ ਬਈ, ਤੁਸੀਂ ਦੱਸੋ ਕੀ ਫਰਕ ਉਹਨਾਂ ਤੋਂ ਰੱਖਿਆ ਬਈ, ਰੰਗ ਬਦਲ ਗਏ ਪੱਗਾਂ ਦੇ ਅਸੀਂ ਤੱਕਿਆ ਬਈ। ਕਹਿੰਦਾ ਰੰਗ ਬਦਲ ਗਏ ਪੱਗਾਂ ਦੇ ਅਸੀਂ ਤੱਕਿਆ ਬਈ। ਉਹਨਾਂ ਵਾਂਗਰ ਭਰ ਭਰ ਬੱਸਾਂ ਜਾਂਦੀਆਂ ਬਈ, ਉਹਨਾਂ ਵਾਂਗਰ ਭਰ ਭਰ ਬੱਸਾਂ ਜਾਂਦੀਆਂ ਬਈ, ਜਾਂਦੀਆਂ ਨੇ ਸਰਕਾਰੀ ਧੂੜ ਉਡਾਉਂਦੀਆਂ ਬਈ। ਕਹਿੰਦਾ ਖੰਭੇ ਰਹਿ ਗਏ ਘੱਟ ਤੇ ਬੋਰਡ ਜ਼ਿਆਦਾ ਬਈ, ਖੰਭੇ ਰਹਿ ਗਏ ਘੱਟ ਤੇ ਬੋਰਡ ਜ਼ਿਆਦਾ ਬਈ, ਭਗਤ ਸਿੰਘ ਦੀ ਸੋਚ ਦਾ ਨਿਭ ਗਿਆ ਵਾਅਦਾ ਬਈ। ਕਿਉਂਕਿ ਇਹ ਕਹਿੰਦੇ ਸੀ ਅਸੀਂ ਭਗਤ ਸਿੰਘ ਦੀ ਸੋਚ ਅਪਣਾਵਾਂਗੇ। ਖੰਭੇ ਰਹਿ ਗਏ ਘੱਟ ਤੇ ਬੋਰਡ ਜ਼ਿਆਦਾ ਬਈ, ਭਗਤ ਸਿੰਘ ਦੀ ਸੋਚ ਦਾ ਨਿਭ ਗਿਆ ਵਾਅਦਾ ਬਈ। ਕਹਿੰਦਾ ਨਾ ਮਾਨਾ ਕਿਉਂ ਏਦਾਂ ਤੂੰ ਵੀ ਕਰ ਗਿਆ ਬਈ, ਨਾ ਮਾਨਾ ਕਿਉਂ ਏਦਾਂ ਤੂੰ ਵੀ ਕਰ ਗਿਆ ਬਈ, ਕੁਰਸੀ ਮਿਲ ਗਈ ਜਦੋਂ ਅਸਮਾਨੀ ਚੜ੍ਹ ਗਿਆ ਬਈ। ਕਹਿੰਦਾ ਬਾਨਵੇਂ ਆਪ ਨਹੀਂ ਜਿੱਤੇ, ਜਿਹੜੇ ਬਾਨਵੇਂ ਵਿਧਾਇਕ ਹੈ ਇਹ ਆਪ ਨਹੀਂ ਜਿੱਤੇ, ਲੋਕਾਂ ਨੇ ਜਿਤਾਏ ਆ। ਕਹਿੰਦਾ ਬਾਨਵੇਂ ਆਪ ਨਹੀਂ ਜਿੱਤੇ, ਜਿਤਾਏ ਲੋਕਾਂ ਬਈ, ਇਹ ਵੀ ਬਣ ਗਏ ਖੂਨ ਪੀਣੀਆਂ ਜੋਕਾਂ ਬਈ। ਲਾਸਟ ਦੇ ਕਹਿੰਦਾ ਅੰਬਰੀਂ ਜਿਵੇਂ ਹੈ ਚੜ੍ਹਿਆ, ਅੰਬਰੀਂ ਜਿਵੇਂ ਹੈ ਚੜ੍ਹਿਆ ਇੱਕ ਦਿਨ ਲਹਿ ਜਾਣਾ, ਅੰਬਰੀਂ ਜਿਵੇਂ ਹੈ ਚੜ੍ਹਿਆ ਇੱਕ ਦਿਨ ਲਹਿ ਜਾਣਾ, ਤੇ ਸ਼ਮਸ਼ੇਰ ਮੱਲ੍ਹੀ ਪਿੰਡ ਫੂਲ ਨੇ ਸੱਚ ਤੈਨੂੰ ਕਹਿ ਜਾਣਾ, ਸ਼ਮਸ਼ੇਰ ਮੱਲ੍ਹੀ ਪਿੰਡ ਫੂਲ ਨੇ ਸੱਚ ਤੈਨੂੰ ਕਹਿ ਜਾਣਾ। ਸੋ ਮਾਨ ਸਾਹਿਬ ਗੌਰ ਕਰੋ ਕਿ ਜਿਹੜੇ ਲੋਕਾਂ ਨੇ ਜਿਤਾਇਆ ਸੀ ਜਿਹੜੇ ਵਰਕਰਾਂ ਨੇ ਜਿਤਾਇਆ ਸੀ, ਤੁਹਾਡੇ ਨਾਲ ਜੁੜੇ ਸੀ, ਜਿਨ੍ਹਾਂ ਨੂੰ ਤੁਸੀਂ ਭਮੱਕੜ ਕਹਿੰਦੇ ਹੁੰਦੇ ਸੀ, ਤੇ ਅੱਜ ਉਹਨਾਂ ਦੀ ਕੀ ਦੁਰਦਸ਼ਾ, ਕਦੇ ਆਪ ਪਿੰਡਾਂ ਦੇ ਵਿੱਚ ਪਤਾ ਕਰਿਓ। ਔਰ ਜਿਨ੍ਹਾਂ ਨੂੰ ਬਾਨਵੇਂ ਜਿਹੜੇ ਜਿਤਾਏ ਸੀ, ਉਹਨਾਂ ਨੇ ਹੁਣ ਤੱਕ ਕਿੰਨੇ ਕੁ ਲੋਕਾਂ ਦੇ ਕੰਮ ਕਰੇ ਆ, ਉਹ ਵੀ ਜ਼ਰੂਰ ਦੇਖਿਓ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, Malhi Express YouTube YouTube channel subscribe ਕਰਿਓ ਤੇ ਸ਼ਮਸ਼ੇਰ ਸਿੰਘ ਮੱਲ੍ਹੀ ਫੇਸਬੁੱਕ ਪੇਜ ਫੋਲੋ ਜ਼ਰੂਰ ਕਰਿਓ। ਸੋ ਇਸ ਤੋਂ ਬਾਅਦ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।